ਸੀ। ਸਰਸਾ ਦੇ ਕੰਢੇ ਪਰਿਵਾਰ ਵਿਛੋੜਾ ਹੋਇਆ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪਰਿਵਾਰ ਦੇ ਤਿੰਨ ਹਿੱਸੇ ਹੋਏ। ਮਾਤਾ ਸੁੰਦਰੀ ਜੀ, ਮਾਤਾ ਸਾਹਿਬ ਕੌਰ ਜੀ, ਭਾਈ ਮਨੀ ਸਿੰਘ ਜੀ, ਭਾਈ ਜਵਾਹਰ ਸਿੰਘ ਜੀ ਆਦਿ ਕੁਝ ਸਿੱਖਾਂ ਦੇ ਨਾਲ ਦਿੱਲੀ ਨੂੰ ਰਵਾਨਾ ਹੋਏ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਕੁਝ ਸਿੱਖਾਂ ਦੇ ਨਾਲ ਜੋ ਚਮਕੌਰ ਦੀ ਗੜ੍ਹੀ ਵਿੱਚ ਪਹੁੰਚਦੇ ਨੇ, ਜਿੱਥੇ ਵੱਡੇ ਸਾਹਿਬਜ਼ਾਦੇ ਸਤਿਗੁਰੂ ਜੀ ਦੇ ਬਹੁਤ ਸਾਰੇ ਸਿੱਖ ਸ਼ਹੀਦ ਹੋਏ। ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਮਾਤਾ ਜੀ ਸਤਿਕਾਰਯੋਗ ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ ਇਹ ਸਰਸਾ ਦੇ ਕੰਢੇ ਕੰਢੇ ਤੁਰੇ ਆ ਰਹੇ ਨੇ। ਤੇ ਅੱਲਾ ਯਾਰ ਖਾਂ ਜੋਗੀ ਲਿਖਦਾ, दादी से बोले, अपने सिपाही किधर गए, दरिया पे हमको छोड़ के माही किधर गए, अब्बा भगा के लश्करे शाही किधर गए। ਕਹਿਣ ਲੱਗੇ, ਦਾਦੀ ਮਾਂ, ਸਾਡੇ ਸਿਪਾਹੀ ਕਿੱਥੇ ਚਲੇ ਗਏ ਨੇ, ਸਾਡੇ ਪਿਤਾ ਜੀ ਕਿੱਥੇ ਚਲੇ ਗਏ ਨੇ? भाई भी हमको भूल गए जौक़े जंग में, अपना ख़याल तक नहीं है ज़ौक़े तुफंग में। ਕਹਿਣ ਲੱਗੇ, ਦਾਦੀ ਮਾਂ, ਸਾਡੇ ਭਰਾ ਵੀ ਸਾਨੂੰ ਭੁੱਲ ਗਏ ਨੇ। ਜੰਗ ਦਾ ਇੰਨਾ ਚਾਅ ਚੜ੍ਹਿਆ ਉਹਨਾਂ ਨੂੰ ਕਿ ਆਪਣਿਆਂ ਦਾ ਖਿਆਲ ਹੀ ਨਹੀਂ ਕਿ ਸਾਡੇ ਨਾਲ ਸਾਡੇ ਦੋ ਛੋਟੇ ਭਰਾ ਵੀ ਨੇ ਤੇ ਸਾਡੀ ਦਾਦੀ ਅੰਮਾ, ਤੇ ਸਾਨੂੰ ਛੱਡ ਕੇ ਕਿੱਧਰ ਚਲੇ ਗਏ ਨੇ। ਦਾਦੀ ਅੰਮਾ, ਜਦੋਂ ਸਾਡੇ ਵੱਡੇ ਭਰਾ ਜੰਗ ਜਿੱਤ ਕੇ ਆਉਣਗੇ ਨਾ, ਰਣ ਅਜੀਤ ਜੀਤ जब तशरीफ़ लाएंगे, अब्बा के साथ जिस घड़ी जुझार आएंगे, करके गिला हर एक से हम रूठ जाएंगे, भाई कभी अम्मा कभी अब्बा कभी भाई मनाएंगे। ਤੇ ਕਹਿਣ ਲੱਗੇ, ਅਸੀਂ ਰੁੱਸ ਜਾਣਾ, ਕਦੇ ਸਾਨੂੰ ਅੰਮਾ ਮਨਾਏਗੀ, ਕਦੇ ਸਾਨੂੰ ਭਰਾ ਮਨਾਉਣਗੇ, ਕਦੇ ਸਾਨੂੰ ਪਿਤਾ ਜੀ ਮਨਾਉਣਗੇ, ਪਰ ਅਸੀਂ ਮੰਨਣਾ ਨਹੀਂ। ਕਹਿਣ ਲੱਗੇ, इकरार लेंगे सबसे भुलाना न फिर कभी, बार दिगर छोड़ कर जाना न फिर कभी। ਸਾਹਿਬਜ਼ਾਦੇ ਆਪਸ ਵਿੱਚ ਗੱਲਾਂ ਕਰ ਰਹੇ, ਅੱਲਾ ਯਾਰ ਖਾਂ ਜੋਗੀ ਨੇ ਲਿਖਿਆ ਹੈ। ਕਹਿੰਦੇ ਆਪਸ ਵਿੱਚ ਕਹਿ ਰਹੇ ਸੀ, ਦਾਦੀ ਅੰਮਾ, ਜਦੋਂ ਵੱਡੇ ਭਰਾ ਸਾਡੇ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ ਪਿਤਾ ਜੀ ਦੇ ਨਾਲ ਆਉਣਗੇ, ਸਾਡੇ ਮਾਤਾ ਜੀ ਜਦੋਂ ਆਉਣਗੇ ਤੇ ਅਸੀਂ ਰੁੱਸ ਜਾਣਾ ਉਹਨਾਂ ਦੇ ਨਾਲ, ਕਿਉਂ ਛੱਡ ਕੇ ਗਏ ਸਾਨੂੰ, ਤੇ ਉਹਨਾਂ ਦੇ ਨਾਲ ਅਸੀਂ ਬੋਲਣਾ ਨਹੀਂ।
ਤੇ ਜਦੋਂ ਸਾਨੂੰ ਉਹ ਗਲੇ ਸੇ ਲਗਾ ਲਗਾ ਕੇ ਕਹੇਂਗੇ ਬਾਰ-ਬਾਰ, ਕਹਿੰਦੇ ਸਾਨੂੰ ਗਲ ਨਾਲ ਲਾ ਕੇ ਬਾਰ-ਬਾਰ ਕਹਿਣਗੇ ਕਿ ਮਾਨ ਜਾਓ, ਪਰ ਹਮ ਨਹੀਂ ਮਾਨੇਂਗੇ ਜਿਨਹਾਰ। ਕਹਿੰਦੇ ਉਹਨਾਂ ਕਹਿਣਾ ਮੰਨ ਜਾਓ, ਪਰ ਅਸੀਂ ਮੰਨਣਾ ਨਹੀਂ। ਤੇ ਇਕਰਾਰ ਲੇਂਗੇ ਸਭ ਸੇ ਭੁਲਾਨਾ ਨਾ ਫਿਰ ਕਭੀ, ਬਾਰ ਦਿਗਰ ਛੋੜ ਕਰ ਜਾਣਾ ਨਾ ਫਿਰ ਕਭੀ। ਕਹਿਣ ਲੱਗੇ ਅਸੀਂ ਉਹਨਾਂ ਕੋਲ ਇੱਕ ਵਾਅਦਾ ਲਵਾਂਗੇ ਕਿ ਫਿਰ ਕਦੇ ਸਾਨੂੰ ਛੱਡ ਕੇ ਨਾ ਜਾਇਓ। ਸੋ ਇੱਦਾਂ ਦੇ ਬਚਨ ਕਰਦੇ ਹੋਏ ਤੁਰੇ ਆ ਰਹੇ ਨੇ। ਦਾਦੀ ਅੰਮਾ ਬੋਲ ਸੁਣਦੀ ਹੈ। ਦਾਦੀ ਮਾਂ ਮਾਤਾ ਗੁਜਰੀ ਜੀ ਭਾਵੁਕ ਹੋਏ ਨੇ। ਆਖਰ ਪਰਿਵਾਰ ਵਿਛੜਿਆ ਜੀ ਉਹਨਾਂ ਦਾ। ਬੇਸ਼ੱਕ ਚੜ੍ਹਦੀ ਕਲਾ ਵਿੱਚ ਰਹੇ, ਪਰ ਇੱਕ ਮਾਂ, ਇੱਕ ਦਾਦੀ ਜਿਹਦਾ ਵਸਦਾ ਰਸਦਾ ਪਰਿਵਾਰ ਖੇਰੂੰ ਖੇਰੂੰ ਹੋ ਗਿਆ, ਉਹਦੇ ਦਿਲ 'ਤੇ ਕੀ ਬੀਤ ਰਹੀ ਹੈ ਇਹ ਤੇ ਉਹਨੂੰ ਹੀ ਪਤਾ ਹੈ ਨਾ। ਕੁੰਮੇ ਮਾਸ਼ਕੀ ਦੀ ਝੁੱਗੀ ਵਿੱਚ ਆਏ, ਰਾਤ ਉੱਥੇ ਬਤੀਤ ਕੀਤੀ। ਉਹਨੇ ਸਰਦਾ ਬਣਦਾ ਪ੍ਰਸ਼ਾਦਾ, ਉਹਦੇ ਨੇੜੇ ਕਹਿੰਦੇ ਇੱਕ ਬ੍ਰਾਹਮਣੀ ਰਹਿੰਦੀ ਸੀ ਜਿਹਦਾ ਨਾਮ ਲక్ష్ਮੀ ਲਿਖਿਆ। ਉਹਦੇ ਘਰ ਜਾਂਦਾ, ਕੁਝ ਪ੍ਰਸ਼ਾਦਾ ਲੈ ਕੇ ਆਇਆ, ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਛਕਾਇਆ। ਉੱਥੋਂ ਜਦੋਂ ਰਵਾਨਾ ਹੋਏ, ਮਾਤਾ ਜੀ ਨੇ ਇਹਨਾਂ ਨੂੰ ਫਿਰ ਕੁਝ ਇਨਾਮ ਦੇ ਤੌਰ 'ਤੇ ਕੁਝ ਧਨ, ਕੁਝ ਮੋਹਰਾਂ, ਕੁਝ ਸੋਨੇ ਦੇ ਕੰਗਣ ਆਦਿ ਉਸ ਲక్ష్ਮੀ ਬ੍ਰਾਹਮਣੀ ਨੂੰ ਤੇ ਕੁੰਮੇ ਮਾਸ਼ਕੀ ਨੂੰ ਦਿੱਤੇ ਸੀ। ਉੱਥੋਂ ਅੱਗੇ ਕਹਿੰਦੇ ਗੰਗੂ ਆਪਣੇ ਘਰ ਲੈ ਕੇ ਜਾਂਦਾ, ਰਾਤ ਦਾ ਵਕਤ ਹੈ। ਮਾਤਾ ਜੀ ਤੇ ਸਾਹਿਬਜ਼ਾਦਿਆਂ ਦੇ ਵਾਸਤੇ ਥਾਲੀ ਦੇ ਵਿੱਚੋਂ ਪ੍ਰਸ਼ਾਦਾ ਪਰੋਸ ਕੇ ਲੈ ਕੇ ਆਉਂਦਾ। ਜਦੋਂ ਪ੍ਰਸ਼ਾਦਾ ਲੈ ਕੇ ਆਇਆ ਤੇ ਕਹਿੰਦੇ ਨੇ ਕਿ ਉਹ ਮਸਰੀ ਦੀ ਦਾਲ ਸੀ ਤੇ ਜਿਹੜੀ ਸੁੱਕੀਆਂ ਰੋਟੀਆਂ ਲੈ ਕੇ ਆਇਆ ਉਹ। ਸਾਹਿਬਜ਼ਾਦਿਆਂ ਨੇ ਥਾਲ ਵਿੱਚ ਪਏ ਪ੍ਰਸ਼ਾਦੇ ਨੂੰ ਵੇਖਿਆ ਤੇ ਦਾਦੀ ਮਾਂ ਨੂੰ ਕਹਿੰਦੇ ਨੇ, ਦਾਦੀ ਅੰਮਾ, ਵੋ ਐਸੀ ਰੋਟੀ ਕਰ ਲਿਆਇਓ, ਹਮਰੇ ਕਾਗ ਨਾ ਕੂਕਰ ਖਾਇਓ। ਦਾਦੀ ਮਾਂ, ਜਿਹੜੀ ਉਹ ਰੋਟੀ ਲੈ ਕੇ ਆਇਆ ਸਾਡੇ ਲਈ ਕਿ ਆਹ ਰੋਟੀ ਖਾਓ, ਕਈ ਦਿਨਾਂ ਦੇ ਭੁੱਖਣ ਭਾਣੇ 6 ਤੇ 7 ਪੋਹ ਦੀ ਰਾਤ ਨੂੰ ਅਨੰਦਪੁਰ ਛੱਡਿਆ ਸੀ ਤੇ ਇਹ ਸ਼ਾਇਦ 9 ਪੋਹ ਦੀ ਰਾਤ ਸੀ ਜਦੋਂ ਗੰਗੂ ਦੇ ਘਰ ਪਹੁੰਚੇ ਸੀ। ਤੇ ਉਹਨੇ ਸੁੱਕੇ ਪ੍ਰਸ਼ਾਦੇ ਦਾਲ ਦੇ ਨਾਲ ਤੇ ਖਾਧੇ ਨਹੀਂ ਗਏ। ਸਾਹਿਬਜ਼ਾਦੇ ਕਹਿੰਦੇ ਨੇ, ਦਾਦੀ ਅੰਮਾ, ਵੋ ਐਸੀ ਰੋਟੀ ਕਰ ਲਿਆਇਓ, ਹਮਰੇ ਕਾਗ ਨਾ ਕੂਕਰ ਖਾਇਓ। ਉਹ ਇੱਦਾਂ ਦੀ ਰੋਟੀ ਲੈ ਕੇ ਆਇਆ ਕਿ ਸਾਡੇ ਘਰ ਤੇ ਕਾਂ ਤੇ ਕੁੱਤਿਆਂ ਨੂੰ ਵੀ ਇੱਦਾਂ ਦੀ ਰੋਟੀ ਨਹੀਂ ਮਿਲਦੀ। ਸਾਡੇ ਘਰ ਤੇ ਕਾਵਾਂ ਕੁੱਤਿਆਂ ਨੂੰ ਵੀ ਵਧੀਆ ਪ੍ਰਸ਼ਾਦੇ ਜਿਹੜੇ ਨੇ ਉਹ ਪਾਏ ਜਾਂਦੇ ਨੇ, ਤੇ ਦਾਦੀ ਅੰਮਾ ਇਹ ਰੋਟੀ ਅਸੀਂ ਕਿਵੇਂ ਖਾ ਸਕਦੇ ਹਾਂ? ਫਿਰ ਕਹਿੰਦੇ ਨੇ ਦਾਦੀ ਮਾਂ ਮਾਤਾ ਗੁਜਰੀ ਜੀ ਨੇ ਗੰਗੂ ਨੂੰ ਉਸ ਝੋਲੇ ਦੇ ਵਿੱਚੋਂ ਜਿਹੜਾ ਉਹਨਾਂ ਦੇ ਕੋਲ ਗਠੜੀ ਸੀ, ਮੋਹਰਾਂ ਦੀ ਥੈਲੀ ਸੀ, ਉਹਦੇ ਚੋਂ ਕੁਝ ਮੋਹਰਾਂ ਕੱਢ ਕੇ ਦਿੱਤੀਆਂ, ਕੁਝ ਖਾਣ ਨੂੰ ਲੈ ਕੇ ਆ। ਬਾਜ਼ਾਰ ਗਿਆ, ਪਤਾਸੇ ਲੈ ਕੇ ਆਇਆ। ਸਾਹਿਬਜ਼ਾਦਿਆਂ ਨੇ ਪਤਾਸੇ ਖਾਧੇ, ਪਾਣੀ ਦਾ ਘੁੱਟ ਪੀਤਾ, ਰਾਤ ਸੌਂ ਗਏ। ਰਾਤ ਦੇ ਵਕਤ ਗੰਗੂ ਨੇ ਉਹ ਮੋਹਰਾਂ ਵਾਲੀ ਥੈਲੀ ਮਾਤਾ ਜੀ ਦੀ ਜਿਹੜੀ ਚੁੱਕ ਕੇ ਲੁਕਾ ਲਈ। ਦਿਨ ਚੜ੍ਹਿਆ, ਮਾਤਾ ਜੀ ਪੁੱਛਦੇ ਨੇ, ਗੰਗੂ ਧਨ ਕਿੱਥੇ ਹੈ? ਤੂੰ ਮੋਹਰਾਂ ਦੀ ਥੈਲੀ ਕਿੱਥੇ ਲੁਕਾਈ ਹੈ, ਕਿੱਥੇ ਸਾਂਭੀ ਹੈ, ਦੱਸ ਦੇ। ਉਲਟਾ ਰੌਲਾ ਪਾਇਆ। ਦੁੰਨਾ ਸਿੰਘ ਹੰਡੂਰੀਆ ਨਾਮ ਦਾ ਇੱਕ ਕਵੀ ਜਿਹੜਾ ਕਹਿੰਦਾ ਮੈਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਪਰਿਵਾਰ ਦੇ ਨਾਲ ਹੀ ਸੀ, ਉਹਨੇ ਵੀ ਲਿਖਿਆ ਕਿ ਗੰਗੂ ਨੇ ਮਾਤਾ ਜੀ ਨੂੰ ਬਹੁਤ ਬੁਰੇ ਭਲੇ ਸ਼ਬਦ ਬੋਲੇ ਤੇ ਜਿਹੜਾ ਦਰਵਾਜ਼ਾ ਬੰਦ ਕਰਕੇ ਘਰੋਂ ਬਾਹਰ ਨਿਕਲਿਆ, ਮੋਰਿੰਡੇ ਗਿਆ, ਜਾਨੀ ਖਾਂ ਮਾਨੀ ਖਾਂ ਕੋਤਵਾਲ ਸਿਪਾਹੀਆਂ ਨੂੰ ਲੈ ਆਇਆ, ਸਾਹਿਬਜ਼ਾਦਿਆਂ ਨੂੰ ਮਾਤਾ ਜੀ ਨੂੰ ਗ੍ਰਿਫਤਾਰ ਕਰਵਾ ਦਿੱਤਾ। ਹੁਣ ਜਦੋਂ ਗ੍ਰਿਫਤਾਰੀ ਹੋਈ ਨਾ ਜੀ, 10 ਪੋਹ ਦਾ ਦਿਨ, ਅੱਜ ਦਾ ਜਿਹੜਾ ਦਿਨ ਚੜ੍ਹਿਆ, ਗ੍ਰਿਫਤਾਰੀ ਹੋਈ। ਸਾਹਿਬਜ਼ਾਦਿਆਂ ਨੂੰ ਪੈਰਾਂ ਵਿੱਚ ਬੇੜੀਆਂ ਤੇ ਹੱਥਾਂ ਵਿੱਚ ਹੱਥ ਘੜੀਆਂ, ਹੱਥ ਵੀ ਬੰਨ੍ਹੇ ਹੋਏ ਨੇ, ਪੈਰ ਵੀ ਬੰਨ੍ਹੇ ਹੋਏ ਨੇ, ਤੇ ਉਹਨਾਂ ਨੂੰ ਗੱਡਿਆਂ ਤੇ ਬਿਠਾਇਆ ਗਿਆ, ਇਤਿਹਾਸਕਾਰਾਂ ਨੇ ਲਿਖਿਆ। ਦੁੰਨਾ ਸਿੰਘ ਹੰਡੂਰੀਆ ਕਵੀ ਲਿਖਦਾ, ਕਹਿੰਦੇ ਮਾਤਾ ਜੀ ਦੇ ਚਿਹਰੇ ਤੇ ਤੋਬਰ ਪਾਇਆ। ਤੋਬਰ ਕਹਿੰਦੇ ਨੇ ਇੱਕ ਬੋਰੀ, ਮਿਰਚਾਂ ਵਾਲੀ ਬੋਰੀ ਜਿਹੜੀ ਹੁੰਦੀ ਹੈ, ਉਹਨੂੰ ਮਾਤਾ ਜੀ ਦੇ ਮੁੱਖ ਤੇ ਪਾ ਕੇ ਤੇ ਉੱਤੋਂ ਬੰਨ੍ਹ ਦਿੱਤਾ ਸੀ ਉਹਨੂੰ। ਤੇ ਇਸ ਤਰੀਕੇ ਨਾਲ ਤਸੀਹੇ ਦਿੰਦੇ ਹੋਏ ਸਾਹਿਬਜ਼ਾਦਿਆਂ ਨੂੰ ਤੇ ਮਾਤਾ ਜੀ ਨੂੰ ਗੰਗੂ ਦੇ ਪਿੰਡੋਂ ਖੇੜੀਓਂ ਗ੍ਰਿਫਤਾਰ ਕੀਤਾ, ਮੋਰਿੰਡੇ ਲੈ ਕੇ ਗਏ। 10 ਪੋਹ ਦੀ ਰਾਤ ਆ, ਅੱਜ ਦਾ ਜਿਹੜਾ ਦਿਨ ਹੈ, ਸਾਰਾ ਦਿਨ ਸਫ਼ਰ ਕੀਤਾ, ਰਾਤ ਮੋਰਿੰਡੇ। ਦੁੰਨਾ ਸਿੰਘ ਹੰਡੂਰੀਏ ਨੇ ਤੇ ਲਿਖਿਆ ਕਿ ਬੋਰੀਆਂ ਵਿੱਚ ਪਾ ਕੇ ਸਾਹਿਬਜ਼ਾਦਿਆਂ ਨੂੰ ਲੈ ਕੇ ਆਏ ਸੀ ਤੇ ਉੱਦਾਂ ਹੀ ਕੋਤਵਾਲੀ ਦੇ ਵਿੱਚ, ਉਸ ਜੇਲ੍ਹ ਦੇ ਵਿੱਚ, ਕੋਠੜੀ ਵਿੱਚ ਸੁੱਟ ਦਿੱਤਾ। ਕੋਈ ਪਾਣੀ ਨਹੀਂ, ਕੋਈ ਪ੍ਰਸ਼ਾਦਾ ਨਹੀਂ, ਉਹਨਾਂ ਨੂੰ ਪੁੱਛਿਆ ਗਿੱਛਿਆ ਕੁਝ ਨਹੀਂ, ਕੋਈ ਗਰਮ ਬਸਤਰ ਨਹੀਂ। ਇਹ ਤੇ ਮਾਫ ਕਰਿਓ, ਪਤਾ ਨਹੀਂ ਸਾਡੇ ਮਨ ਕਿੱਦਾਂ ਦੇ ਹੋ ਗਏ ਕਿ ਅਸੀਂ ਉਹਨਾਂ ਦੀਆਂ ਏਡੀਆਂ ਵੱਡੀਆਂ ਕੁਰਬਾਨੀਆਂ ਨੂੰ ਭੁੱਲਦੇ ਜਾ ਰਹੇ ਹਾਂ। ਕਦੇ ਮਹਿਸੂਸ ਕਰੀਏ, ਇਹਨਾਂ ਠੰਡ ਦੇ ਦਿਨਾਂ ਦੇ ਵਿੱਚ ਉਹਨਾਂ ਨੇ ਆਪਣੇ ਪਿੰਡੇ ਤੇ ਕਿੱਡੇ ਦੁੱਖ ਹੰਢਾਏ ਨੇ। ਇੱਦਾਂ ਦੇ ਗੁਰੂ ਨੂੰ, ਇੱਦਾਂ ਦੀਆਂ ਕੁਰਬਾਨੀਆਂ ਕਰਨ ਵਾਲਿਆਂ ਨੂੰ ਛੱਡ ਕੇ ਸੱਚ ਕਰਕੇ ਜਾਣਿਓ, ਹੋਰ ਪਾਸੇ ਮੁੱਖ ਕਰਨ ਨੂੰ ਮਨ ਹੀ ਨਹੀਂ ਕਰਦਾ।
ਇਹ ਤੇ ਬੜਾ ਕੋਈ ਪੱਥਰ ਦਿਲ ਹੀ ਹੋਏਗਾ ਜਿਹੜਾ ਐਡਾ ਵੱਡਾ ਵਿਰਸਾ, ਐਡੇ ਵੱਡੇ ਕੁਰਬਾਨੀਆਂ ਦੇ ਭਰੇ ਇਤਿਹਾਸ ਨੂੰ ਛੱਡ ਕੇ ਕਿਸੇ ਹੋਰ ਪਾਸੇ ਜਾਏ। ਪਤਾ ਨਹੀਂ ਕਿਵੇਂ ਸਾਡਾ ਮਨ ਕਰਦਾ ਆਪਣੇ ਗੁਰੂ ਨੂੰ ਪਿੱਠ ਦਿਖਾਈਏ, ਕਿਵੇਂ ਲੋਕ ਇੱਦਾਂ ਸੋਚ ਲੈਂਦੇ ਨੇ। ਉਹਨਾਂ ਦਿਨਾਂ ਦੇ ਵਿੱਚ ਉਹ ਕੋਤਵਾਲੀ ਮੋਰਿੰਡੇ ਅਜੇ ਵੀ ਉਹਨੂੰ ਉਸੇ ਤਰ੍ਹਾਂ ਸਾਬਤ ਸੂਰਤ ਸੰਭਾਲ ਕੇ ਰੱਖਿਆ ਹੋਇਆ ਜੀ, ਜਿੱਥੇ ਸਾਹਿਬਜ਼ਾਦਿਆਂ ਨੂੰ ਤੇ ਮਾਤਾ ਜੀ ਨੂੰ ਰਾਤ ਰੱਖਿਆ। 10 ਪੋਹ ਦੀ ਰਾਤ ਮੋਰਿੰਡੇ ਦੀ ਉਸ ਕੋਤਵਾਲੀ ਵਿੱਚ ਬਤੀਤ ਕੀਤੀ ਸੀ ਤੇ ਕੱਲ੍ਹ 11 ਪੋਹ ਨੂੰ ਉੱਥੋਂ ਫਿਰ ਸਰਹੰਦ ਲੈ ਕੇ ਗਏ। 11 ਤੇ 12 ਪੋਹ ਦੀ ਰਾਤ ਸਰਹੰਦ ਦੇ ਠੰਡੇ ਬੁਰਜ ਦੇ ਵਿੱਚ ਬਤੀਤ ਕੀਤੀ ਸੀ। 11 ਤੇ 12 ਪੋਹ ਜਿਹੜੀ ਅਦਾਲਤਾਂ ਲੱਗਦੀਆਂ ਰਹੀਆਂ, ਕਚਹਿਰੀਆਂ ਲੱਗੀਆਂ, 13 ਪੋਹ ਨੂੰ ਸ਼ਹਾਦਤ ਹੋਣੀ। ਆਪਾਂ ਜਿਵੇਂ ਸਤਿਗੁਰੂ ਜੀ ਬਖਸ਼ਿਸ਼ ਕਰਨਗੇ ਥੋੜ੍ਹਾ ਥੋੜ੍ਹਾ ਇਤਿਹਾਸ ਸਾਂਝਾ ਕਰਾਂਗੇ। ਸੋ ਅੱਜ ਜਿਹੜਾ ਸਾਰਾ ਦਿਨ ਹੈ ਸਾਹਿਬਜ਼ਾਦਿਆਂ ਨੇ ਭੁੱਖੇ ਪਿਆਸੇ ਬਤੀਤ ਕੀਤਾ, ਪਾਣੀ ਦਾ ਘੁੱਟ ਨਹੀਂ ਦਿੱਤਾ ਜ਼ਾਲਮਾਂ ਨੇ, ਪ੍ਰਸ਼ਾਦਾ ਤੇ ਛੱਡੋ। ਤੇ ਰਾਤ ਕੋਤਵਾਲੀ ਦੇ ਵਿੱਚ ਸਹਿਕਦੇ ਰਹੇ ਸਾਹਿਬਜ਼ਾਦੇ, ਕਿਸੇ ਨੇ ਉਹਨਾਂ ਨੂੰ ਪਾਣੀ ਨਹੀਂ, ਪ੍ਰਸ਼ਾਦਾ ਨਹੀਂ। ਸੋ ਮਾਤਾ ਜੀ ਉਹਨਾਂ ਨੂੰ ਅਸੀਸਾਂ ਦਿੰਦੇ ਨੇ, ਸਮਝਾਉਂਦੇ ਨੇ ਕਿ ਮੇਰੇ ਪੁੱਤਰੋ, ਤੁਸੀਂ ਉਹਦੇ ਪੁੱਤਰੇ ਹੋ ਜਿਹਨੇ ਹਿੰਦੂ ਧਰਮ ਦੇ ਤਿਲਕ ਤੇ ਜੰਝੂ ਦੀ ਖਾਤਰ ਆਪਾ ਕੁਰਬਾਨ ਕੀਤਾ, ਆਪਣੇ ਪਿਤਾ ਦੀ ਪੱਗ ਨੂੰ ਦਾਗ ਨਾ ਲਾਇਓ। ਸੋ ਅੱਜ ਦੀ ਰਾਤ ਸਾਹਿਬਜ਼ਾਦਿਆਂ ਦੇ ਵਾਸਤੇ ਦੁੱਖਾਂ ਭਰੀ ਰਾਤ ਸੀ। ਅੱਤ ਦੇ ਜਿਹੜੇ ਦੁੱਖ ਤੇ ਤਸੀਹੇ ਕਸ਼ਟ ਉਹਨਾਂ ਨੇ ਆਪਣੇ ਤਨ ਤੇ ਝੱਲੇ। ਤੇ ਉਮਰ ਕੀ ਹੈ? ਇੱਕ ਦੀ ਉਮਰ 7 ਸਾਲ ਹੈ ਤੇ ਇੱਕ ਦੀ ਉਮਰ ਕੇਵਲ 9 ਸਾਲ ਹੈ। ਸੋ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਪਰਿਵਾਰ ਨੇ ਜਾ ਕੋ ਮੁਸ਼ਕਲ ਅਤ ਬਣੇ ਢੋਈ ਕੋਇ ਨਾ ਦੇ, ਇਹਨਾਂ ਬਚਨਾਂ ਨੂੰ ਜੀ ਕੇ ਵਿਖਾਇਆ। ਸਿੱਖਾ, ਇੱਦਾਂ ਦਾ ਸਮਾਂ ਆ ਸਕਦਾ, ਪਰ ਰੱਬ ਦੇ ਚਰਨਾਂ ਨਾਲੋਂ ਨਾ ਟੁੱਟੀ। ਆਪਣਾ ਸਿਦਕ, ਆਪਣੀ ਅਡੋਲਤਾ, ਆਪਣਾ ਭਰੋਸਾ ਬਣਾ ਕੇ ਰੱਖੀ, ਪਰਮਾਤਮਾ ਤੇਰੀ ਬਾਂਹ ਜ਼ਰੂਰ ਫੜੇਗਾ। ਸੋ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪਰਿਵਾਰ ਨੇ ਬਾਣੀ ਨੂੰ ਆਪਣੇ ਪਿੰਡੇ ਤੇ ਜੀ ਕੇ ਦਿਖਾਇਆ, ਹੰਢਾ ਕੇ ਦਿਖਾਇਆ ਜੀ।